ਲੈ, ਤੁਸੀਂ ਤਾਂ ਐ ਖੜੇ ਹੋ ਗਏ ਜਿਵੇਂ ਕਲਾਸ 'ਚ ਪ੍ਰਿੰਸੀਪਲ ਆਇਆ ਹੋਵੇ ਤੇ ਬੱਚੇ ਖੜੇ ਹੋ ਗਏ ਹੋਣ। ਬਹਿ ਜਾਓ, ਬਹਿ ਜਾਓ, ਤੁਹਾਨੂੰ ਮੈਂ ਪੜਾਉਣਾ ਅੱਜ।
ਜੇ ਮੈਂ ਆਪਣੇ ਘਰ ਨੂੰ ਤਾਲਾ ਲਾਉਣ ਤੋਂ ਬਚਾਉਣਾ ਹੈ ਤਾਂ ਮੈਨੂੰ ਹਰਦੀਪ ਦੇ ਘਰ ਨੂੰ ਤਾਲਾ ਲਵਾਉਣਾ ਹੀ ਪੈਣਾ।
ਉਹ ਪ੍ਰਿੰਸ, ਉਹ ਆ ਕਿੱਥੋਂ ਚੱਕ ਲਿਆਂਦੀ?
ਉਹ ਇਹੀ ਤਾਂ ਤੈਨੂੰ ਮੈਂ ਉਦੋਂ ਸਮਝਾ ਰਿਹਾ ਸੀ।
ਮੈਂ ਨਾ ਆ ਦੁਨੀਆ ਦਾ ਚਿਹਰਾ ਦੇਖ ਕੇ ਨਾ ਥੋੜੀ ਸਹਿਮੀ ਜਿਹੀ ਪਈ ਆ। ਮੈਨੂੰ ਇਦਾਂ ਲੱਗਦਾ ਕਿ ਬਾਹਰ ਨੌਕਰੀਆਂ ਕਰਨ ਵਾਸਤੇ ਨਾ ਤੁਹਾਨੂੰ ਡਿਗਰੀਆਂ ਦੀ ਲੋੜ ਨਹੀਂ ਹੈਗੀ, ਤੁਸੀਂ ਮਾਡਰਨ ਹੋਣੇ ਚਾਹੀਦੇ ਹੋ ਤੇ ਤੁਹਾਡਾ ਸੁਭਾਅ ਥੋੜਾ ਖੁੱਲਾ ਹੋਣਾ ਚਾਹੀਦਾ।
ਜਿਹੜੇ ਬੰਦੇ ਨੂੰ ਸਬਰ ਆ ਗਿਆ ਨਾ, ਉਹਦੇ ਚੰਗੇ ਦਿਨ ਵੀ ਜਲਦੀ ਆ ਜਾਂਦੇ ਆ। ਰਾਧਿਕਾ, ਕਿੱਧਰ ਗਈ ਪੁੱਤ?
ਆ ਗਈ।
ਐਂ ਕਰ, ਘੁੱਟ ਘੁੱਟ ਨਾ ਚਾਹ ਬਣਾ ਲਾ, ਮੈਂ ਨਾ ਸਲਵਾਰ ਤਿਆਰ ਕਰ ਲਾ, ਉਹਨੇ ਸੂਟ ਲੈਣ ਆਉਣਾ ਥੋੜੀ ਦੇਰ ਤੱਕ।
ਠੀਕ। ਮੰਮੀ, ਤੁਸੀਂ ਆ ਸਾਰਾ ਦਿਨ ਸੂਟਾਂ ਨਾਲ ਜਪਦੇ ਰਹਿੰਦੇ ਹੋ, ਸਾਰਾ ਦਿਨ ਇੱਕ ਸੂਟ ਕੰਪਲੀਟ ਕਰਕੇ ਦਿੰਦੇ ਹੋ। ਤੁਹਾਨੂੰ ਕੀ ਲੱਗਦਾ ਆ ਸੂਟ ਸੀ ਕੇ ਆਪਣੀਆਂ ਪੂਰੀਆਂ ਪੈ ਜਾਣਗੀ? ਆਪਾਂ ਸੋਹਣੀ ਰੋਟੀ ਖਾ ਲਾਂਗੇ ਤੇ ਆਪਣਾ ਕਰਜ਼ਾ ਉਤਰ ਜੂਗਾ।
ਪੁੱਤ, ਮਿਹਨਤ ਤਾਂ ਕਰਨੀ ਆ ਨਾ, ਉਹ ਕਰੀ ਜਾ। ਬਾਬੇ ਨੇ ਜਦੋਂ ਰੰਗ ਭਾਗ ਲਾਉਣੇ ਆ, ਲਾ ਹੀ ਦੇਣੇ ਆ। ਕੋਈ ਗੱਲ ਨਹੀਂ, ਸੋਹਣੀ ਰੋਟੀ ਖਾ ਹੀ ਲਵਾਂਗੇ।
ਨਾਲੇ ਹਾਂ, ਮੈਂ ਤੁਹਾਨੂੰ ਪੁੱਛਣਾ ਸੀਗਾ, ਤੁਸੀਂ ਗਏ ਕਿੱਥੇ ਸੀ? ਕਹਿ ਕੇ ਮੈਨੂੰ ਗਏ ਹੋ ਕਿ ਮੈਂ 10 ਮਿੰਟ ਚ ਆਨੀ ਆ, ਤੇ ਆਏ ਤੁਸੀਂ ਪੂਰਾ 1 ਘੰਟਾ ਲਗਾ ਕੇ ਹੋ।
ਉਹ ਆਪਣੇ ਨਾਲ ਵਾਲੀ ਗਵਾਂਢਣ ਆ ਨਾ, ਉਹ ਕਹਿੰਦੀ ਮੈਂ ਵੱਡੇ ਕੰਬਲ ਧੋਂਦੀ ਪਈ ਆ, ਮਾੜੇ ਜਿਹੇ ਮੇਰੇ ਨਾਲ ਹੈਲਪ ਕਰਾ ਦੇ। ਉਹਦੇ ਕਰਕੇ ਨਾ ਉਹਦੇ ਨਾਲ ਮੈਂ ਹੈਲਪ ਕਰਾਉਣ ਲੱਗ ਗਈ, ਤਾਂ ਇੰਨੀ ਦੇਰ ਲੱਗ ਗਈ।
ਆਹ ਵਾਲੀ ਗਵਾਂਢਣ ਤੁਹਾਨੂੰ ਕੀ ਲੱਗਦਾ ਆਪਣੇ ਜ਼ਿਆਦਾ ਫਾਇਦਾ ਨਹੀਂ ਚੱਕਣ ਲੱਗ ਗਈ? ਜਦੋਂ ਕਦੇ ਅਚਾਰ ਪਾਣਾ ਹੁੰਦਾ ਤਾਂ ਤੁਹਾਨੂੰ ਆਵਾਜ਼ ਮਾਰ ਲੈਂਦੀ ਹੈ, ਕਣਕ ਸੁੱਕਣੇ ਪਾਣੀ ਹੁੰਦੀ ਹੈ ਤਾਂ ਤੁਹਾਨੂੰ ਆਵਾਜ਼ ਮਾਰ ਲੈਂਦੀ ਹੈ, ਤੇ ਹੁਣ ਕੰਬਲ ਸੁੱਕਣੇ ਪਾਣਾ ਤਾਂ ਤੁਹਾਨੂੰ ਆਵਾਜ਼ ਮਾਰ ਲਈ।
ਉਹ ਚੱਲ ਕੋਈ ਗੱਲ ਨਹੀਂ ਰਾਧਿਕਾ, ਜੇ ਇਨਸਾਨੀਅਤ ਦੇ ਨਾਤੇ ਅਸੀਂ ਉਹਨਾਂ ਦੇ ਕੰਮ ਆ ਜਾਂਗੇ, ਕੋਈ ਵੱਡੀ ਗੱਲ ਨਹੀਂ ਹੈਗੀ।
ਬਸ ਕਰੋ ਮੰਮੀ, ਇੰਨਾ ਤੁਹਾਡੇ ਕੋਲ ਕੰਮ ਕਰਵਾਉਂਦੀ ਹੈ, ਨਾ ਦੇਣਾ ਨਾ ਲੈਣਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਆਜ਼ਾਦ ਦੇ ਡੈਡੀ ਗਏ ਨੇ ਆਪਾਂ ਨੂੰ ਛੱਡ ਕੇ, ਅਗਲੀ ਨੇ ਆਪਾਂ ਨੂੰ ਕਿੰਨਾ ਕਾ ਕੇ ਪੁੱਛ ਲਿਆ?
ਉਹ ਕੋਈ ਗੱਲ ਨਹੀਂ, ਜਦੋਂ ਆਪਾਂ ਨੂੰ ਸਬਜ਼ੀ ਰੋਟੀ ਦੀ ਲੋੜ ਹੁੰਦੀ ਆ ਤੇ ਅਗਲੀ ਦੇ ਹੀ ਜਾਂਦੀ ਆ। ਐਵੇਂ ਮਾੜੀ ਮਾੜੀ ਗੱਲ ਤੇ ਰੌਲਾ ਨਹੀਂ ਪਾਈਦਾ। ਨਾਲੇ ਜਦੋਂ ਆਪਾਂ ਅਗਲੇ ਦੀ ਮਦਦ ਕਰਦੇ ਆ ਨਾ, ਸਾਡੀ ਮਦਦ ਕੋਈ ਨਾ ਕੋਈ ਕਰ ਹੀ ਜਾਂਦਾ।
ਮੰਮੀ, ਸਾਰੇ ਨਾ ਬਸ ਗੱਲਾਂ ਦਾ ਕੜਾਈ ਬਣਾਉਂਦੇ ਨੇ। ਸਾਰੇ ਕਹਿ ਤਾਂ ਦਿੰਦੇ ਨੇ ਵੀ ਹਾਂਜੀ ਕੋਈ ਨਹੀਂ, ਤੁਹਾਡੇ ਤੇ ਔਖਾ ਟਾਈਮ ਆਊਗਾ, ਅਸੀਂ ਤੁਹਾਡੇ ਨਾਲ ਖੜੇ ਹਾਂ, ਪਰ ਜਦੋਂ ਔਖਾ ਟਾਈਮ ਆਉਂਦਾ ਨਾ, ਉਦੋਂ ਕੋਈ ਫੋਨ ਵੀ ਨਹੀਂ ਚੱਕਦਾ।
ਜਦੋਂ ਔਖਾ ਟਾਈਮ ਆਉਂਦਾ ਨਾ, ਸਾਰਿਆਂ ਤੋਂ ਪਹਿਲਾਂ ਰਿਸ਼ਤੇਦਾਰ ਹੀ ਪਿੱਛੇ ਹੁੰਦੇ ਆ। ਆ ਦੇਖ ਲੈ ਤੇਰੀ ਭੂਆ, ਨਾ ਤਾਂ ਉਹ ਆਪ ਆਈ ਤੇ ਨਾ ਫੋਨ ਆਇਆ, ਸਿਰਫ ਇੱਕ ਵਾਰ ਆਈ ਆ ਉਸ ਦਿਨ ਦੀ।
ਸਹੀ ਕਿਹਾ ਮੰਮੀ ਤੁਸੀਂ। ਉਦੋਂ ਤਾਂ ਅੱਜੂ ਵੀ ਨਾ ਹਫਤੇ 'ਚ ਇੱਕ ਗੇੜਾ ਰੱਖਦਾ ਹੀ ਹੁੰਦਾ ਸੀ, ਕਿਉਂਕਿ ਉਹਨੂੰ ਆਪਣੇ ਕੋਲੋਂ ਨਾ ਪੈਸਿਆਂ ਦੀ ਲੋੜ ਹੁੰਦੀ ਸੀਗੀ। ਉਦੋਂ ਤਾਂ ਹਰ ਕੰਮ 'ਚ ਹੀ ਖੜ ਜਾਂਦਾ ਸੀਗਾ, ਹਾਂ ਰਾਧਿਕਾ ਚੱਲ ਆ ਕੋਈ ਕੰਮ ਹੈਗਾ ਮੈਂ ਤੇਰਾ ਕਰਾ ਕੇ ਆਨਾ ਵਾਂ, ਮਾਮੀ ਕਣਕ ਲੈਣ ਜਾਣੀ ਆ ਚਲੋ ਚਲੀਏ, ਤੇ ਮਾਮਾ ਜੀ ਚਲੋ ਬਾਜ਼ਾਰ ਕੋਈ ਮਾਰਕੀਟ ਦਾ ਕੰਮ ਕਰਨਾ ਆਪਾਂ ਉਹ ਕਰ ਆਉਂਦੇ ਹਾਂ। ਤੇ ਹੁਣ ਜਦ ਦੇ ਡੈਡੀ ਗਏ ਨਾ, ਕਿਸੇ ਨੇ ਇਸ ਘਰ 'ਚ ਪੈਰ ਨਹੀਂ ਰੱਖਿਆ।
ਮੈਂ ਤੁਹਾਨੂੰ ਮੰਮੀ ਉਸ ਦਿਨ ਵੀ ਕਿਹਾ ਸੀਗਾ ਵੀ ਜੇ ਆਪਣੇ ਨਾਲ ਭੂਆ ਨਹੀਂ ਖੜਦੀ, ਜੇ ਉਧਰੋਂ ਕੋਈ ਆਪਾਂ ਨੂੰ ਕੋਈ ਹੱਥ ਪੱਲਾ ਨਹੀਂ ਫੜਾਉਂਦਾ, ਤੇ ਤੁਸੀਂ ਇੱਕ ਵਾਰੀ ਮਾਮੇ ਨੂੰ ਫੋਨ ਕਰਕੇ ਦੇਖ ਲਓ। ਪਰ ਤੁਸੀਂ ਮਾਮੇ ਨੂੰ ਫੋਨ ਕਰਕੇ ਨਹੀਂ ਰਾਜੀ, ਬਸ ਇੱਕੋ ਹੀ ਸੋਚ ਬਣਾ ਕੇ ਰੱਖੀ ਹੋਈ ਹੈ ਵੀ ਜੇ ਮੈਂ ਤੇਰੇ ਮਾਮੇ ਨੂੰ ਫੋਨ ਕਰ ਲੂੰਗੀ ਤੇ ਮਾਮੀ ਬੋਲੂਗੀ। ਇੰਨਾ ਵੀ ਕਾਹਦਾ ਡਰ ਆ?
ਤੇਰੇ ਪਿਓ ਨੂੰ ਵੀ ਘਰ ਛੱਡ ਕੇ ਗਏ ਨੂੰ ਨਾ ਕਿੰਨੀ ਦੇਰ ਹੋ ਗਈ। ਨਾਲੇ ਤੇਰਾ ਮਾਮਾ ਕਿੰਨਾ ਕੁ ਇੱਥੇ ਆ ਜਾਂਦਾ ਤੇ ਕਿੰਨਾ ਕੁ ਫੋਨ ਲਾ ਲੈਂਦਾ ਤੇ ਕਿੰਨਾ ਕੁ ਆਪਾਂ ਚੱਲ ਜਾਂਦੇ ਆ। ਨਾ ਕਦੇ ਆਪਾਂ ਫੋਨ ਲਾਇਆ। ਹੁਣ ਜੇ ਫੋਨ ਲਾਵਾਂਗੇ, ਤੇਰੇ ਮਾਮੇ ਨੇ ਕਹਿਣਾ ਤੇ ਲੋੜ ਪੈਣ ਨੂੰ ਕਰ ਲਿਆ ਫੋਨ ਹੁਣ।
ਉਹ ਬਹਿ ਜਾਓ ਟਿਕ ਕੇ, ਮਾਮੇ ਦਾ ਨਾ ਮੈਨੂੰ ਚੰਗੀ ਤਰ੍ਹਾਂ ਪਤਾ, ਮਾਮੇ ਨੇ ਨਾ ਤੁਹਾਡੇ ਇੱਕ ਫੋਨ ਤੇ ਭੱਜੇ ਆਣਾ। ਪਰ ਮੈਨੂੰ ਇਹ ਵੀ ਪਤਾ ਕਿ ਸਾਰੀ ਗੱਲ ਨਾ ਮਾਮੀ ਤੇ ਹੀ ਆ ਕੇ ਮੁੱਕਣੀ ਹੈ।
ਨਾਲੇ ਤੈਨੂੰ ਚੰਗੀ ਤਰ੍ਹਾਂ ਪਤਾ ਰਾਧਿਕਾ, ਜੇ ਆਪਾਂ ਤੇਰੇ ਮਾਮੇ ਨੂੰ ਫੋਨ ਲਾਵਾਂਗੇ ਨਾ ਤੇ ਤੇਰੀ ਮਾਮੀ ਨੇ ਘਰੇ ਕਲੇਸ਼ ਪਾ ਲੈਣਾ, ਤੇ ਆਪਾਂ ਉਹਨਾਂ ਨੂੰ ਕਿਉਂ ਤੰਗ ਕਰਨਾ? ਨਾਲੇ ਆਪਣੇ ਤੇ ਤਾਂ ਨਾ ਔਖਾ ਟਾਈਮ ਚੱਲਦਾ ਪਿਆ, ਆਪਾਂ ਉਹਨੂੰ ਕਿਉਂ ਤੰਗ ਕਰਨਾ? ਤੈਨੂੰ ਪਤਾ ਹੀ ਆ, ਤੇਰੀ ਮਾਮੀ ਨੇ ਚਾਰ ਗੱਲਾਂ ਨਾ ਤੇਰੇ ਮਾਮੇ ਨੂੰ ਭਿਉਂ ਭਿਉਂ ਕੇ ਸੁਣਾਉਣੀਆਂ ਨੇ। ਨਾਲੇ ਅਗਲੇ ਤੋਂ ਇਹ ਸੁਣਨ ਨੂੰ ਮਿਲ ਜਾਣਾ ਕਿ ਭੈਣੇ, ਮੈਂ ਤਾਂ ਆਪਦੇ ਘਰੇ ਚੰਗਾ ਭਲਾ ਰਹਿੰਦਾ ਸੀ, ਤੇਰੇ ਫੋਨ ਆਉਣ ਕਰਕੇ ਮੇਰੇ ਘਰੇ ਦੇ ਵਿੱਚ ਕਲੇਸ਼ ਪੈ ਗਿਆ। ਤੇ ਆਪਾਂ ਅਗਲੇ ਦੇ ਘਰੇ ਕਿਉਂ ਕਲੇਸ਼ ਪਾਉਣਾ?
ਵੈਸੇ ਨਾ ਮੰਮੀ, ਮੈਂ ਪਿਛਲੇ ਕੁਝ ਮਹੀਨਿਆਂ ਤੋਂ ਨਾ ਤੁਹਾਡੇ ਤੋਂ ਬੜਾ ਕੁਝ ਸਿੱਖਿਆ, ਪਰ ਉਹਦੇ ਵਿੱਚ ਇੱਕ ਚੀਜ਼ ਵਧੀਆ ਇਹ ਵੀ ਸਿੱਖੀ ਹੈ, ਸਬਰ ਕਰਨਾ। ਕਿ ਆਪਣੇ ਘਰੇ ਤੁਸੀਂ ਜਿੰਨੇ ਮਰਜ਼ੀ ਔਖੇ ਹੋ ਜਾਓ, ਪਰ ਆਪਣੇ ਕਰਕੇ ਦੂਜੇ ਕਿਸੇ ਨੂੰ ਔਖਾ ਨਾ ਕਰੋ।
ਉਹ ਕੁੜੀਏ, ਸਬਰ ਚੀਜ਼ ਹੀ ਇਹੀ ਜੀ ਆ, ਜਿਹਨੂੰ ਕਰਨਾ ਆ ਗਿਆ ਨਾ ਉਹ ਤਰ ਜੂਗਾ। ਹੁਣ ਆਪਾਂ ਸਬਰ ਕਰੀ ਬੈਠੇ ਆ ਨਾ ਕਿ ਤੇਰਾ ਪਿਓ ਅੱਜ ਨਹੀਂ ਤਾਂ ਕੱਲ ਆ ਜਾਊਗਾ, ਤੇ ਸਬਰ ਕਰੀ ਬੈਠੇ ਆ ਕਿ ਮਿਹਨਤ ਕਰਾਂਗੇ ਤੇ ਸਾਰਾ ਕਰਜ਼ਾ ਹੌਲੀ ਹੌਲੀ ਤਾਰ ਦਾਂਗੇ।
ਮੰਮੀ, ਆਪਾਂ ਇੰਨੀਆਂ ਸਾਰੀਆਂ ਗੱਲਾਂ ਕਰਦੇ ਆਂ, ਆਪਣੀਆਂ ਗੱਲਾਂ ਦੇ ਵਿੱਚ ਨਾ ਡੈਡੀ ਦਾ ਜ਼ਿਕਰ ਤਾਂ ਹੁੰਦਾ ਹੀ ਹੁੰਦਾ। ਤੁਹਾਨੂੰ ਕੀ ਲੱਗਦਾ ਵੀ ਡੈਡੀ ਜਿੱਥੇ ਵੀ ਹੋਣਗੇ ਸਾਨੂੰ ਯਾਦ ਕਰਦੇ ਹੋਣਗੇ?
ਉਹ ਮੇਰਾ ਤਾਂ ਪਤਾ ਨਹੀਂ, ਪਰ ਤੈਨੂੰ ਜ਼ਰੂਰ ਯਾਦ ਕਰਦਾ ਹੋਣਾ। ਪਰ ਮੈਨੂੰ ਇੱਕ ਗੱਲ ਇਹ ਵੀ ਸਮਝ ਨਹੀਂ ਆਉਂਦੀ ਕਿ ਜਦੋਂ ਉਹ ਇੱਥੇ ਸੀਗਾ, ਤੈਨੂੰ ਸਵੇਰੇ ਪਹਿਲਾਂ ਉੱਠ ਕੇ ਦੇਖਦਾ ਸੀ, ਫੇਰ ਕਿਸੇ ਕੰਮਕਾਰ ਜਾਂਦਾ ਸੀ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਹੁਣ ਉਹ ਕਿੱਦਾਂ ਰਹਿ ਰਿਹਾ ਹੋਣਾ ਤੇਰੇ ਤੋਂ ਬਿਨਾਂ।
ਤੁਸੀਂ ਆਪ ਹੀ ਦੇਖੋ, ਘਰ ਦੇ ਵਿੱਚ ਮੇਰੀ ਕੋਈ ਫੋਟੋ ਤਾਂ ਨਹੀਂ ਗਾਇਬ? ਮੈਨੂੰ ਤਾਂ ਐਂ ਹੀ ਲੱਗਦਾ ਪੱਕਾ ਡੈਡੀ ਕੋਲ ਨਾ ਮੇਰੀ ਫੋਟੋ ਹੋਣੀ ਹੈ, ਜਿਹਨੂੰ ਦੇਖ ਦੇਖ ਕੇ ਬਸ ਆਪਣਾ ਟਾਈਮ ਕੱਟਦੇ ਹੋਣੇ ਆ।
ਨਹੀਂ, ਐਲਬਮ 'ਚ ਤਾਂ ਤੇਰੀਆਂ ਸਾਰੀਆਂ ਹੀ ਫੋਟੋਆਂ ਪਈਆਂ ਨੇ ਤੇ ਫੋਨ ਵੀ ਤੇਰੇ ਪਿਓ ਦਾ ਇੱਥੇ ਪਿਆ।
ਫਿਰ ਪੱਕਾ ਮੰਮੀ, ਡੈਡੀ ਨਾ ਬਹੁਤ ਜ਼ਿਆਦਾ ਮਜਬੂਰ ਹੋਣੇ ਆ ਜਿਹੜਾ ਉਹਨਾਂ ਨੇ ਆਹ ਵਾਲਾ ਸਟੈਪ ਚੱਕਿਆ। ਤੇ ਮੈਂ ਇਸ ਚੀਜ਼ ਤੇ ਆ ਕੇ ਨਾ ਆਪਣੇ ਡੈਡੀ ਨੂੰ ਕਦੇ ਗਲਤ ਨਹੀਂ ਕਹੂੰਗੀ।
ਗਲਤ ਤਾਂ ਰਾਧਿਕਾ ਮੈਂ ਵੀ ਨਹੀਂ ਸੀ ਕਹਿ ਰਹੀ। ਮੈਂ ਨਾ ਉਹਨੂੰ ਹਮੇਸ਼ਾ ਇਹੀ ਸਮਝਾਉਂਦੀ ਸੀ ਕਿ ਤੂੰ ਜੂਆ ਛੱਡ ਦੇ, ਜੂਆ ਛੱਡ ਦੇ, ਪਰ ਉਹਨੇ ਕਦੇ ਮੇਰੀ ਗੱਲ ਮੰਨੀ ਉਹ ਨਹੀਂ। ਜੂਆ ਛੱਡਣ ਦੀ ਬਜਾਏ ਨਾ ਉਹ ਆਪਾਂ ਨੂੰ ਹੀ ਛੱਡ ਕੇ ਚੱਲ ਗਿਆ।
ਮੰਮੀ, ਮੈਨੂੰ ਇੰਨਾ ਤਾਂ ਪਤਾ ਹੀ ਹੈ ਵੀ ਡੈਡੀ ਮੇਰੇ ਗਲਤ ਹੈ ਨਹੀਂ। ਉਹ ਜਿੰਨਾ ਲੋਕਾਂ ਦੇ ਵਿੱਚ ਉੱਠਦੇ ਬਹਿੰਦੇ ਸੀ ਨਾ, ਉਹਨਾਂ ਦੀ ਨਾ ਸੰਗਤ ਮਾੜੀ ਸੀਗੀ।
ਆ ਦੇਖ ਲਾ, ਜਿਨ੍ਹਾਂ ਨਾਲ ਤੇਰਾ ਪਿਓ ਉੱਠਦਾ ਬਹਿੰਦਾ ਸੀ ਨਾ, ਉਹਨਾਂ ਨੇ ਆ ਕੇ ਘਰੇ ਆਪਣਾ ਜਲੂਸ ਕੱਢ ਦਿੱਤਾ।
ਹਾਂਜੀ ਮੰਮੀ, ਮੈਂ ਨਾ ਕਿਤੇ ਲਾਈਨ ਪੜ੍ਹੀਆਂ ਸੀਗੀਆਂ, ਬੜੀਆਂ ਸੋਹਣੀਆਂ ਸੀ ਵੀ ਦੇਖੀ ਚੱਲ ਮਰਦਾਨਿਆ ਰੰਗ ਉਸ ਕਰਤਾਰ ਦੇ, ਉਹ ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ।
ਬਹੁਤ ਸੋਹਣੀ ਗੱਲ ਕਹੀ ਹੈ ਕੁੜੀਏ ਤੈਂ। ਕਹਿੰਦੇ ਹੁੰਦੇ ਨਾ, ਜਿਹੜਾ ਔਖੇ ਟਾਈਮ ਆਪਦੀਆਂ ਸ਼ਕਲਾਂ ਬਦਲ ਲੈਂਦਾ, ਉਹ ਸੌਖੇ ਟਾਈਮ ਆ ਕੇ ਕਹਿੰਦੇ ਹੁੰਦੇ ਪੂਛ ਪੂਛ ਵੀ ਉਹੀ ਕਰਦਾ।
ਹਾਂਜੀ, ਸਹੀ ਕਿਹਾ ਆਂਟੀ ਜੀ। ਆ ਜਦ ਦਾ ਸਾਡੇ ਤੇ ਵੀ ਔਖਾ ਟਾਈਮ ਆਇਆ ਨਾ, ਸਾਡੀ ਭੂਆ ਨੇ ਵੀ ਸਾਡੇ ਤੋਂ ਐ ਪਾਸਾ ਵੱਟ ਲਿਆ ਨਾ ਕਿ ਜਿਵੇਂ ਅਸੀਂ ਉਹਨਾਂ ਦੇ ਪੈਸੇ ਮਾਰੇ ਹੋਣ।
ਬਸ ਤੁਸੀਂ ਦੋਨਾਂ ਨੇ ਨਾ ਇੱਕ ਦੂਜੇ ਦਾ ਹੌਸਲਾ ਬਣਨਾ, ਬਾਕੀ ਸਭ ਕੁਝ ਆਪੇ ਠੀਕ ਹੋ ਜੂ।
ਜਾ ਗੁੱਡੀ, ਤੂੰ ਚਾਹ ਬਣਾ। ਦੀਦੀ, ਕੁਰਸੀ ਚੱਕੋ, ਇੱਥੇ ਆ ਜਾਓ। ਹੋਰ ਸੁਣਾਓ, ਕਿਵੇਂ ਆ ਘਰ ਪਰਿਵਾਰ, ਸਾਰੇ ਠੀਕ ਆ?
ਸਾਰੇ ਠੀਕ ਨੇ ਹਰਦੀਪ। ਆ ਕਿਸੇ ਦੇ ਦੋ ਸੂਟ ਸੀਗੇ, ਇਹਨਾਂ ਦੀਆਂ ਨਾ ਫਰਸ਼ੀ ਸਲਵਾਰਾਂ ਸੀਣੀਆਂ ਨੇ।
ਠੀਕ ਆ। ਕਿਸੇ ਦਿਨ ਤੁਹਾਡੇ ਨਹੀਂ ਹੈਗੇ?
ਇਹ ਨਾ ਸੂਟ ਸਾਡੇ ਨਾਲ ਦੇ ਜਿਹੜੇ ਦੋ ਘਰ ਛੱਡ ਕੇ ਨਾ, ਉਹਨਾਂ ਦੀ ਕੁੜੀ ਦੇ ਨੇ। ਉਹ ਸੂਟ ਬਾਲੇ ਸਵਾਉਂਦੀ ਐ। ਮੈਂ ਕਿਹਾ ਤੂੰ ਦੋ ਸੂਟ ਹਰਦੀਪ ਨੂੰ ਦੇ ਵੀ ਉਹ ਤੋਂ ਸਵਾ ਕੇ ਦੇਖ ਲੈ, ਜੇ ਤੈਨੂੰ ਸਵਾਈ ਪਸੰਦ ਆਈ ਤਾਂ ਅੱਗੇ ਤੋਂ ਵੀ ਸਵਾ ਲਿਆ ਕਰੀ। ਉਹਦਾ ਨਾਪ ਵੀ ਨਾ ਆ ਲਿਫਾਫੇ ਦੇ ਵਿੱਚ ਹੀ ਆ। ਹਰਦੀਪ, ਦੋਨੇ ਸੂਟ ਬੜੇ ਰੀਝ ਨਾਲ ਸੀ, ਕਿਉਂਕਿ ਜਦੋਂ ਅਗਲੇ ਨੂੰ ਆਪਣਾ ਕੀਤਾ ਕੰਮ ਪਸੰਦ ਆਉਂਦਾ ਨਾ, ਉਦੋਂ ਫਿਰ ਕੰਮ ਦੀ ਕਮੀ ਨਹੀਂ ਰਹਿੰਦੀ।
ਤੁਸੀਂ ਫਿਕਰ ਨਾ ਕਰੋ ਦੀਦੀ, ਪੂਰੀ ਰੀਝ ਲਾ ਕੇ ਸੂਟ ਸੀਉਂਗੀ। ਅਗਲੀ ਵਾਰ ਨਾ ਅਗਲੀ ਮੈਨੂੰ ਹੀ ਸੂਟ ਦਊਗੀ।
ਉਹ ਤਾਂ ਸੂਟ ਕਿਤੇ ਹੋਰ ਦੇਣ ਚੱਲੀ ਸੀ। ਮੈਂ ਕਿਹਾ ਤੁਸੀਂ ਮੈਨੂੰ ਫੜਾਓ ਸੂਟ, ਮੈਂ ਹਰਦੀਪ ਤੋਂ ਸਵਾ ਕੇ ਦਿੰਨੀ ਆ। ਮੈਂ ਮਨ 'ਚ ਸੋਚਿਆ ਵੀ ਚੱਲ ਹਰਦੀਪ ਦੇ 2 ਰੁਪਈਏ ਬਣ ਜਾਣਗੇ।
ਆਂਟੀ, ਇਹ ਤਾਂ ਤੁਸੀਂ ਨਾ ਬਹੁਤ ਵਧੀਆ ਕੀਤਾ। ਮੈਂ ਨਾ ਤੁਹਾਡਾ thank you ਵੀ ਕਰਨਾ ਸੀਗਾ ਕਿ ਤੁਸੀਂ ਇੰਨੇ ਮਾੜੇ ਟਾਈਮ 'ਚ ਨਾ ਸਾਡੇ ਨਾਲ ਖੜੇ ਹੋ। ਤੁਸੀਂ ਜਿੱਦਾਂ ਮੰਮੀ ਨੂੰ ਕੰਮ ਲੈ ਕੇ ਦੇ ਰਹੇ ਹੋ, ਮੈਨੂੰ ਵੀ ਕਿਤੇ ਨਾ ਕਿਤੇ ਕੰਮ ਲੱਭ ਦਿਓ।
ਤੈਨੂੰ ਦੱਸਿਆ ਤਾਂ ਸੀ ਮੈਂ ਕੰਮ ਬਾਰੇ। ਕੀ ਗੱਲ, ਪਸੰਦ ਨਹੀਂ ਆਇਆ ਜਾਂ ਸੈਲਰੀ ਘੱਟ ਸੀ?
ਵੈਸੇ ਨਾ ਆਂਟੀ, ਮੈਂ ਇਹ ਵਾਲੀ ਗੱਲ ਨਾ ਮੰਮੀ ਨੂੰ ਦੱਸੀ ਨਹੀਂ, ਹੁਣ ਮੈਂ ਤੁਹਾਡੇ ਸਾਹਮਣੇ ਦੱਸ ਹੀ ਦੇਣੀ ਆ। ਉੱਥੇ ਕੰਮ ਵੀ ਸਹੀ ਸੀਗਾ ਤੇ ਸੈਲਰੀ ਵੀ ਸਹੀ ਸੀ, ਬਸ ਉਹ ਬੰਦਾ ਨਾ ਨੀਤ ਦਾ ਸਹੀ ਨਹੀਂ ਸੀਗਾ।
ਕੋਈ ਨਾ, ਜੇ ਹੁਣ ਉਹਦਾ ਕੰਮ ਵਾਸਤੇ ਮੈਨੂੰ ਫੋਨ ਆਇਆ ਨਾ, ਮੈਂ ਉਹਦੀ ਚੰਗੀ ਕਲਾਸ ਲਾਉਣੀ ਆ, ਬਾਂਦਰ ਜਾ।
ਉਹ ਨਾ ਨਾ ਆਂਟੀ, ਤੁਸੀਂ ਨਾ ਵਿੱਚ ਕੁਛ ਐਵੇਂ ਬੋਲਿਓ। ਮੈਂ ਨਾ ਉਸ ਦਿਨ ਬਥੇਰੀ ਕਲਾਸ ਲਾਈ ਸੀਗੀ, ਨਾਲੋਂ ਨਾਲ ਹੀ ਆ ਗਈ ਹੋਣੀ ਅਕਲ ਟਿਕਾਣੇ।
ਜਾ ਰਾਧਿਕਾ, ਚਾਹ ਬਣ ਗਈ ਹੋਣੀ, ਦੇਖ। ਦੀਦੀ, ਅੱਜ ਕੁੜੀ ਮੈਨੂੰ ਬੋਲਦੀ ਪਈ ਸੀ ਕਿ ਇਹ ਸੂਟਾਂ ਦੇ ਨਾਲ ਕਿੰਨਾ ਕੁ ਚਿਰ ਆਪਣਾ ਗੁਜ਼ਾਰਾ ਹੋਣਾ। ਤੁਸੀਂ ਨਾ ਇਦਾਂ ਕਰੋ, ਮੈਨੂੰ ਨਾ ਪਾਰਲਰ ਦਾ ਕੰਮ ਆਉਂਦਾ, ਜੇ ਕੋਈ ਤੁਹਾਡੀ ਨਿਗਾਹ ਦੇ ਵਿੱਚ ਹੈਗੀ ਹੈ ਨਾ ਪਾਰਲਰ ਵਾਲੀ, ਤਾਂ ਮੇਰੀ ਗੱਲ ਕਰ ਲਓ।
ਹਾਂ ਹਰਦੀਪ, ਹੈਗੀ ਆ ਮੇਰੀ ਨਿਗਾਹ 'ਚ ਇੱਕ ਪਾਰਲਰ ਵਾਲੀ, ਜੇ ਕਹੇ ਤਾਂ ਮੈਂ ਉੱਥੇ ਗੱਲ ਕਰ ਲੈਣੀ ਆ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀਗੀ ਵੀ ਪਾਰਲਰ ਵਾਲੀਆਂ ਤਾਂ ਜੇ ਕੰਮ ਦੇ ਦਾਇਰੇ 'ਚ ਬਾਹਰ ਵੀ ਚੱਲ ਜਾਂਦੀਆਂ ਨੇ, ਇੱਕ ਇੱਕ ਦੋ ਦੋ ਦਿਨ ਮੁੜਦੀਆਂ ਨਹੀਂ, ਫਿਰ ਕੁੜੀ ਦਾ ਕੀ ਕਰੇਂਗੀ?
ਨਹੀਂ ਦੀਦੀ, ਕੱਲਿਆਂ ਤਾਂ ਇਹਨੂੰ ਮੈਂ ਛੱਡਣਾ ਨਹੀਂ ਹੈਗਾ। ਕੋਈ ਗੱਲ ਨਹੀਂ, ਜੇ ਕੰਮ ਹੋਇਆ ਕਰੂ ਤਾਂ 2 ਦਿਨ ਲਈ ਕੁੜੀ ਨੂੰ ਮੈਂ ਇਹਦੀ ਭੂਆ ਕੋਲ ਭੇਜ ਦਿਆ ਕਰੂੰ।
ਵੈਸੇ ਨਾ ਬਹੁਤ ਸਟਰਗਲ ਕਰ ਰਹੀ ਹੋ ਦੋਨੇ ਮਾਵਾਂ ਧੀਆਂ। ਰੱਬ ਨਾ ਤੁਹਾਡੀ ਮਿਹਨਤ ਨੂੰ ਫਲ ਇੱਕ ਦਿਨ ਜ਼ਰੂਰ ਲਾਊਗਾ।
ਕਹਿੰਦੇ ਜੇ ਦੁੱਖ ਆ ਨਾ ਤਾਂ ਸੁੱਖ ਵੀ ਆ। ਜੇ ਦੁੱਖ ਵੇਲੇ ਆਪਾਂ ਰੱਬ ਨੂੰ ਯਾਦ ਕਰਦੇ ਆ ਤਾਂ ਸੁੱਖ ਵੇਲੇ ਵੀ ਕਿਉਂ ਭੁੱਲਣਾ? ਕੋਈ ਗੱਲ ਨਹੀਂ, ਆਪਾਂ ਉਹਦੀ ਛਤਰ ਛਾਇਆ 'ਚ ਆ, ਜਿਵੇਂ ਚਲਾਊਗਾ ਉਵੇਂ ਹੀ ਚੱਲਾਂਗੇ।
ਉਹ ਪਿੱਛੇ ਬੰਦਾ ਪਿੱਛੇ, ਉਹ ਪਿੱਛੇ ਦੇਖ, ਮਰਵਾਤਾ ਨਾ ਬੰਦਾ। ਤੇ ਨਾ ਮੈਂ ਗੇਮ ਹੀ ਨਹੀਂ ਖੇਲਣੀ ਅੱਜ ਤੋਂ ਬਾਅਦ।
ਆ ਇੱਥੇ ਬੰਦੇ ਮਾਰੀ ਜਾਂਦਾ। ਉਹ ਜਿਹੜਾ ਗੈਰੀ ਨੇ ਤੈਨੂੰ 10 ਦਿਨ ਦਾ ਟਾਈਮ ਦਿੱਤਾ ਸੀ, ਉਹਨੇ ਆ ਕੇ ਨਾ ਤੇਰੇ ਚਪੇੜਾਂ ਛੱਡਣੀ ਆ, ਉਹਦਾ ਹੱਲ ਕਰ ਲੈ।
ਉਹਦਾ ਨਾ ਹੱਲ ਉਦੋਂ ਹੀ ਹੋਣਾ ਵਾ ਜਦ ਤੁਹਾਡੀ ਭਰਜਾਈ ਮੇਰੀ ਹਰਦੀਪ ਮਾਮੀ ਇੱਧਰ ਆਊਗੀ। ਉਸ ਤੋਂ ਪਹਿਲਾਂ ਕੋਈ ਹੱਲ ਨਹੀਂ ਹੋਣਾ ਹੈਗਾ।
ਉਹ ਕੰਮ ਕਰ ਲੈ, ਮਰ ਲਾ। ਅੱਗੇ ਮਾਰਕੀਟਿੰਗ ਦਾ ਕੰਮ ਕਰਦਾ ਸੀ ਨਾ, ਉਹੀ ਕਰ ਲੈ। ਜੇ ਉਹਦੀ 20,000 ਤਨਖਾਹ ਸੀ ਨਾ ਤੇ 10-10 ਹਜ਼ਾਰ ਕਰਕੇ ਦਊਂਗਾ ਨਾ ਤਾਂ 2 ਸਾਲ ਚ ਪੈਸੇ ਤੇਰੇ ਨਿਬੜ ਜਾਣੇ ਆ।
ਪਤਾ ਮੈਨੂੰ ਹੁਣ ਅੱਗੋਂ ਤੁਸੀਂ ਕੀ ਕਹਿਣਾ ਵਾ, ਗੈਰੀ ਦੇ ਪੈਸੇ ਮੋੜ ਦੇ, ਨਹੀਂ ਤਾਂ ਉਹਨੇ ਰਜਿਸਟਰੀ ਦੱਬ ਲੈਣੀ ਹੈ। ਜੇ ਰਜਿਸਟਰੀ ਦੱਬੀ ਗਈ ਤਾਂ ਆਪਣਾ ਘਰ ਚਲ ਜੂਗਾ। ਤੇਰੇ ਪਿਓ ਨੂੰ ਮੈਂ ਕੀ ਜਵਾਬ ਦਊਂਗੀ?
ਉਹ ਤੇਰੇ ਪਿਓ ਨੂੰ ਕੀ ਕਹਿਣਾ ਹੈ, ਮੈਂ ਆਪੇ ਸੋਚ ਲੂੰਗੀ। ਤੂੰ ਬਸ ਗੈਰੀ ਦੇ ਪੈਸਿਆਂ ਦਾ ਹੀਲਾ ਕਰ। ਤੇ ਗੈਰੀ ਦੇ ਪੈਸਿਆਂ ਦਾ ਹੀਲਾ ਹੋ ਜਾਊਗਾ ਤਾਂ ਤੇਰੀ ਭੈਣ ਨੂੰ ਵੀ ਤਾਂ ਵਿਆਹਣਾ ਹੈ, ਉਹਦੇ ਲਈ ਵੀ ਤਾਂ ਅੱਗੇ ਪੈਸੇ ਚਾਹੀਦੇ ਆ।
ਭੈਣ ਤੋਂ ਯਾਦ ਆਇਆ, 2-3 ਦਿਨ ਹੋ ਗਏ ਮੈਂ ਦਿਖਦੀ ਨਹੀਂ ਪਈ, ਕਿੱਥੇ ਗਈ ਏ?
ਉਹ ਜੇ ਆਪਣੀ ਮਾਂ ਪਬਜੀ ਚੋਂ ਬਾਹਰ ਨਿਕਲੂੰਗਾ ਤਾਂ ਹੀ ਤੈਨੂੰ ਆਪਣੀ ਭੈਣ ਦੀ ਯਾਦ ਆਊਗੀ, ਤਾਂ ਹੀ ਉਹਦੇ ਬਾਰੇ ਸੋਚੂੰਗਾ। ਉਹਦਾ ਕੱਲ ਨੂੰ ਵਿਆਹ ਵੀ ਕਰਨਾ ਹੈ, ਆ ਤੇਰੀ ਜ਼ਿੰਮੇਵਾਰੀ ਹੈ। ਉਹ ਹੁਣ ਇਹ ਨਾ ਕਹਿ ਦੀ ਵੀ ਮੰਮੀ ਅਮਨ ਦਾ ਵਿਆਹ ਨਹੀਂ ਕਰਨਾ, ਉਹਨੇ ਤਾਂ ਬਾਹਰ ਜਾਣਾ। ਉਹ ਤੇਰਾ ਤਾਂ ਬਾਹਰ ਜਾਣ ਦਾ ਬਣਦਾ ਨਹੀਂ, ਉਹਦਾ ਸਵਾਹ ਬਣਨਾ। ਵੈਸੇ ਅੱਜੂ, ਤੇਰੇ ਨਾਲ ਨਾ ਮੈਂ ਕਾਫੀ ਟਾਈਮ ਤੋਂ ਗੱਲ ਨਹੀਂ ਕੀਤੀ, ਤੇਰੇ ਨਾਲ ਇੱਕ ਗੱਲ ਕਰਾਂ, ਉਹਦੇ ਨਾਲ ਨਾ ਗੈਰੀ ਦਾ ਕਰਜ਼ਾ ਉਤਰ ਸਕਦਾ।
ਕਿਹੜੀ ਗੱਲ ਮੰਮੀ? ਉਹ ਕਿੱਦਾਂ ਉਤਰ ਸਕਦਾ ਗੈਰੀ ਦਾ ਕਰਜ਼ਾ?
ਉਹ ਗੈਰੀ ਦੀ ਮੰਮੀ ਨਾ ਇੱਕ ਦਿਨ ਆਪਣੇ ਘਰ ਆਈ ਸੀ, ਉਹ ਕਹਿੰਦੀ ਗੈਰੀ ਦਾ ਵਿਆਹ ਅਮਨ ਨਾਲ ਕਰ ਦੋ ਤੇ ਨਾਲੇ ਜਿਹੜੇ ਪੈਸੇ ਤੁਸੀਂ ਦੇਣੇ ਆ ਅਸੀਂ ਉਹ ਵੀ ਤੁਹਾਨੂੰ ਛੱਡ ਦਾਂਗੇ ਤੇ ਨਾਲੇ ਦੋਨਾਂ ਭੈਣ ਭਰਾਵਾਂ ਨੂੰ ਅਸੀਂ ਬਾਹਰ ਵੀ ਭੇਜ ਦਾਂਗੇ।
ਹੈਂ ਮੰਮੀ, ਇਹ ਆਫਰ ਕਦੋਂ ਆਈ? ਤੁਸੀਂ ਤਾਂ ਮੈਨੂੰ ਦੱਸਿਆ ਹੀ ਨਹੀਂ।
ਉਹ ਤੈਨੂੰ ਤਾਂ ਮੈਂ ਤਾਂ ਦੱਸਦੀ ਜੇ ਵਿਆਹ ਵਾਲੀ ਕੁੜੀ ਮੰਨਦੀ, ਉਹ ਤਾਂ ਵਿਆਹ ਲਈ ਤਿਆਰ ਹੀ ਨਹੀਂ ਹੈਗੀ।
ਤੁਹਾਡੇ ਕਹਿਣ ਦਾ ਕੀ ਮਤਲਬ ਆ? ਜੇ ਅਮਨ ਦਾ ਵਿਆਹ ਗੈਰੀ ਨਾਲ ਹੋ ਗਿਆ, ਆਪਣਾ ਕਰਜ਼ਾ ਵੀ ਮਾਫ ਹੋ ਜਾਊਗਾ, ਆਪਣਾ ਮਕਾਨ ਵੀ ਬਚ ਜਾਊਗਾ, ਨਾਲੇ ਮੈਂ ਵੀ ਬਾਹਰ ਚਲ ਜਾਊਂਗਾ।
ਉਹ ਹਾਂ, ਤੈਨੂੰ ਨਾ ਅਮਨ ਨੂੰ ਵਿਆਹ ਲਈ ਮਨਾਣਾ ਪੈਣਾ ਹੈ। ਤੇ ਜੇ ਅਮਨ ਵਿਆਹ ਲਈ ਮੰਨਦੀ ਹੈ ਨਾ ਤਾਂ ਤੇਰੇ ਪਿਓ ਦੇ ਆਉਣ ਤੋਂ ਪਹਿਲੇ ਪਹਿਲੇ ਨਾ ਆਪਾਂ ਨੂੰ ਇਹਦਾ ਵਿਆਹ ਕਰਨਾ ਜ਼ਰੂਰੀ ਆ।
ਮੰਮੀ, ਉਹ ਡੈਡੀ ਦੇ ਆਉਣ ਤੋਂ ਪਹਿਲਾਂ ਆਪਾਂ ਵਿਆਹ ਕਿਵੇਂ ਕਰ ਦਾਂਗੇ? ਉਹ ਡੈਡੀ ਆ ਕੇ ਗਾਲਾਂ ਨਹੀਂ ਕੱਢੂਗਾ ਕਿ ਮੇਰੇ ਪਿੱਛੋਂ ਕੁੜੀ ਵੀ ਤੋਰਤੀ ਤੁਸੀਂ?
ਉਹ ਤੇਰੇ ਪਿਓ ਨੂੰ ਨਾ ਮੈਂ ਫੋਨ ਤੇ ਆਪੇ ਸਮਝਾ ਦੂੰਗੀ। ਐ ਕਿਤੇ ਤੇਰਾ ਪਿਓ ਮੇਰੇ ਕਹਿਣੇ ਤੋਂ ਬਾਹਰ ਹੈ, ਤੂੰ ਬਸ ਅਮਨ ਨੂੰ ਸਮਝਾ।
ਮੈਨੂੰ ਤਾਂ ਮੰਮੀ ਸੋਚ ਸੋਚ ਕੇ ਨਾ ਖੁਸ਼ੀ ਹੋ ਰਹੀ ਆ ਲੋਕੀ ਧੀਆਂ ਨੂੰ ਦਾਜ ਦਿੰਦੇ ਆ, ਇਹ ਪਹਿਲੀ ਆ ਜਿਹੜਾ ਆਪਣਾ ਸਾਰਾ ਕੁਝ ਮਾਫ ਕਰਾ ਕੇ ਜਾਊਗੀ।
ਉਹ ਮੈਂ ਤਾਂ ਅਮਨ ਨੂੰ ਪੁੱਛਿਆ ਸੀ, ਅਮਨ ਕਹਿੰਦੀ ਗੈਰੀ ਨਾ ਨਸ਼ਾ ਨੁਸ਼ਾ ਕਰਦਾ। ਉਹ ਇਹਦੇ ਬਾਰੇ ਤੂੰ ਹੀ ਗੈਰੀ ਦੀ ਛਾਣਬੀਨ ਕਰ, ਐਵੇਂ ਮਾੜਾ ਮੋਟਾ ਨਸ਼ਾ ਪਤਾ ਤਾਂ ਹਰ ਕੋਈ ਕਰਦਾ ਅੱਜ ਕੱਲ। ਉਹ ਐਵੇਂ ਮੇਤੋਂ ਚੋਰੀ ਤੂੰ ਵੀ ਤਾਂ ਕਿਤੇ ਕਿਤੇ ਵਿਆਹ ਸ਼ਾਦੀ 'ਚ ਦੋ ਦੋ ਪੈਗ ਲਾਈ ਫਿਰਦਾ। ਤੂੰ ਕੀ ਸੋਚਦਾ, ਮੈਨੂੰ ਤੇਰੇ ਬਾਰੇ ਪਤਾ ਨਹੀਂ ਚੱਲਦਾ?
ਉਹ ਹਾਂ ਮੰਮੀ, ਉਹ ਮੈਂ ਨਹੀਂ ਇਹੋ ਜਿਹੇ ਗਲਤ ਕੰਮ ਕਰਦਾ ਹੈਗਾ, ਤੁਹਾਨੂੰ ਪਤਾ ਨਹੀਂ ਕੌਣ ਸੂਹਾਂ ਦਿੰਦਾ ਰਹਿੰਦਾ ਵਾ।
ਉਹ ਜਦੋਂ ਤੇਰੇ ਦੋ ਪੈਗ ਲੱਗੇ ਹੁੰਦੇ ਆ ਨਾ, ਆ ਗੇਟ ਕੋਲ ਤੂੰ ਸੰਜੇ ਦੱਤ ਬਣ ਜਾਂਦਾ, ਤੇ ਜਦੋਂ ਅੰਦਰ ਆਨਾ ਉਦੋਂ ਮਾਧੁਰੀ ਦੀਕਸ਼ਿਤ ਵਾਲੀ ਤੇਰੀ ਚਾਲ ਬਣ ਜਾਂਦੀ ਆ। ਉਹ ਨਾਲੇ ਕਦੇ ਮਾਵਾਂ ਕੋਲੋਂ ਵੀ ਪੁੱਤਰਾਂ ਦੇ ਪਰਦੇ ਲੁਕੇ ਆ?
ਉਹ ਛੱਡੋ ਮੰਮੀ, ਹੁਣ ਆਊਟ ਆਫ ਸਿਲੇਬਸ ਜਾ ਰਹੇ ਹੋ ਤੁਸੀਂ। ਤੁਸੀਂ ਇਹ ਦੱਸੋ, ਹੁਣ ਅਮਨ ਨੂੰ ਮੈਂ ਮਨਾਵਾਂ? ਮੁੱਦੇ ਦੀ ਗੱਲ ਕਰਦੇ ਆਪਾਂ।
ਜੇ ਹੁਣ ਭੈਣ ਤੇਰੀ ਐ ਤਾਂ ਤੂੰ ਹੀ ਮਨਾਏਗਾ। ਆ ਏਜੰਟਾਂ ਮਗਰ ਜਾਣ ਨਾਲੋਂ ਨਾ ਆਪਣੀ ਭੈਣ ਨੂੰ ਮਨਾ, ਜੇ ਜਹਾਜ਼ ਚੜਨਾ ਹੈ ਤਾਂ।
ਮੰਮੀ, ਅਮਨ ਨੂੰ ਮਨਾਉਣ ਤੋਂ ਪਹਿਲਾਂ ਨਾ ਗੈਰੀ ਬਾਰੇ ਜਾਂਚ ਪੜਤਾਲ ਕਰਨੀ ਪੈਣੀ ਆ। ਜੇ ਤਾਂ ਮਾੜਾ ਮੋਟਾ ਨਸ਼ਾ ਕਰਦਾ ਆ ਫਿਰ ਤਾਂ ਕੋਈ ਗੱਲ ਨਹੀਂ, ਜੇ ਵੱਧ ਕਰਦਾ ਆ ਨਾ ਫਿਰ ਆਪਣਾ ਔਖਾ।
ਉਹ ਕੱਲ ਆਪਣੇ ਘਰੇ ਆਇਆ ਤਾਂ ਸੀ, ਉਹ ਕਿੰਨੀ ਸੋਹਣੀ ਤਾਂ ਆਪਣੇ ਨਾਲ ਗੱਲਬਾਤ ਕਰਦਾ ਸੀ। ਮੈਨੂੰ ਤਾਂ ਲੱਗਦਾ ਨਹੀਂ ਸੀ ਵੀ ਕੋਈ ਨਸ਼ਾ ਪੱਤਾ ਕਰਦਾ ਵੀ ਹੋਊਗਾ। ਉਹ ਨਾਲੇ ਅੱਜੂ, ਮੈਨੂੰ ਇੱਕ ਫਾਇਦਾ ਹੋਰ ਦਿਖਦਾ, ਉਹ ਵਿਆਜਾਂ ਦਾ ਕੰਮ ਕਰਦਾ। ਜਦੋਂ ਅਮਨ ਦਾ ਵਿਆਹ ਹੋ ਗਿਆ ਤਾਂ ਅੱਧਾ ਕੰਮ ਤੇਰੇ ਅੰਡਰ ਵੀ ਆ ਜਾਣਾ। ਉਹ ਜੇ ਤੂੰ ਜਹਾਜ਼ ਨਹੀਂ ਚੜੇਗਾ ਤਾਂ ਬਾਹਰ ਵਾਲੇ ਨਜ਼ਾਰੇ ਇੱਥੇ ਹੀ ਲਏਗਾ।
ਕੋਈ ਗੱਲ ਨਹੀਂ ਮੰਮੀ, ਮੈਂ ਪੁੱਛ ਲਾਂਗਾ ਅਮਨ ਨੂੰ। ਜੇ ਅਮਨ ਨਾ ਮੰਨੀ ਨਾ, ਆਪਾਂ ਦੂਜਾ ਪਾਸਾ ਤਾਂ ਨਾ ਛੱਡੀਏ ਨਾ, ਆਪਾਂ ਮਾਮੀ ਨੂੰ ਤੇ ਰਾਧਿਕਾ ਨੂੰ ਇੱਧਰ ਲੈ ਕੇ ਆਵਾਂਗੇ ਤੇ ਉਹ ਮਕਾਨ ਤੇ ਹੁਣ ਨਿਗਾਹ ਜੋ ਮੇਰੀ ਆ।
ਉਹ ਆਹੋ, ਆਪਾਂ ਨਾਲੇ ਗੈਰੀ ਨੂੰ ਵੀ ਕਹਿ ਦੇਵਾਂਗੇ ਵੀ ਤੂੰ ਸਾਡੇ ਵਾਲੀ ਰਜਿਸਟਰੀ ਸਾਨੂੰ ਫੜਾ ਦੇ, ਅਸੀਂ ਤੈਨੂੰ ਉਧਰ ਵਾਲੀ ਫੜਾ ਦਿੰਨੇ ਆ।
ਹਾਂ ਮੰਮੀ, ਨਾਲੇ ਆਪਣਾ ਘਰ ਬਚ ਜੂਗਾ। ਪਰ ਉਧਰ ਵਾਲੀ ਰਜਿਸਟਰੀ ਵੀ ਨਾ ਗਹਿਣੇ ਪਈ ਆ, ਹੁਣ ਉਹ ਪਤਾ ਕਰਨਾ ਪੈਣਾ ਕਿਹਦੇ ਕੋਲ ਪਈ ਆ ਤੇ ਕਿੰਨੇ 'ਚ ਪਈ ਆ।
ਅੱਜੂ ਪੁੱਤ, ਹੁਣ ਆਪਾਂ ਗੱਲਾਂ ਤਾਂ ਬਹੁਤ ਕਰ ਲਈਆਂ, ਪਰ ਇਹ ਟਾਈਮ ਨਾ ਹੁਣ ਕੁਝ ਕਰਨ ਦਾ ਆ ਗਿਆ, ਤੇ ਜੇ ਆਪਾਂ ਕੁਝ ਕਰ ਲਵਾਂਗੇ ਤਾਂ ਹੀ ਆਪਣੀ ਛੱਤ ਬਚਣੀ ਆ।
ਆਹੋ ਮੰਮੀ, ਛੱਤ ਤਾਂ ਬਚਾਉਣੀ ਪੈਣੀ ਆ। ਉਹ ਨਾਲੇ ਜਿਹੜਾ ਉਹ ਪ੍ਰਿੰਸ ਨਹੀਂ ਹੈਗਾ, ਜਿਹੜਾ ਮਾਮੇ ਨਾਲ ਜੂਆ ਖੇਲਦਾ ਸੀ, ਉਹ ਰਾਧਿਕਾ ਦੀ ਆ ਕੇ ਸਕੂਟਰੀ ਲੈ ਗਿਆ। ਇੱਦੀ ਕਿਸੇ ਹੋਰ ਨੇ ਆ ਕੇ ਰਾਧਿਕਾ ਦਾ ਫੋਨ ਲੈ ਜਾਣਾ, ਕਿਸੇ ਹੋਰ ਨੇ ਆ ਕੇ ਮਕਾਨ ਤੇ ਕਬਜ਼ਾ ਕਰ ਲੈਣਾ, ਆਪਾਂ ਰਹਿ ਜਾਣਾ ਮੰਮੀ ਵਿੱਚ ਹੀ।
ਉਹ ਮੁੱਦੇ ਦੀ ਗੱਲ ਤਾਂ ਤੂੰ ਹੁਣ ਦੱਸੀ ਐ। ਆ ਜੈਕਟ ਪਾ ਕੇ ਨਾ ਮਾਮੀ ਘਰੇ ਜਾ ਤੇ ਉੱਥੇ ਜਾ ਕੇ ਨਾ ਰਾਧਿਕਾ ਦੀ ਸਕੂਟਰੀ ਦਾ ਰਾਧਿਕਾ ਨਾਲ ਅਫਸੋਸ ਕਰਿਆ।
ਆਹੋ ਮੰਮੀ, ਮਾਮੀ ਘਰੇ ਤਾਂ ਜਾਣਾ ਹੀ ਪੈਣਾ, ਤਾਂ ਹੀ ਹੁਣ ਕੋਈ ਗੱਲ ਬੰਨੀ ਆ।
ਉਹ ਆਹੋ, ਅੱਜ ਤੂੰ ਜਾਇਆ ਤੇ ਕੱਲ ਨੂੰ ਮੈਂ ਜਾ ਆਉਂਗੀ, ਪਰਸੋਂ ਨੂੰ ਆਪਾਂ ਅਮਨ ਨੂੰ ਭੇਜ ਦਾਂਗੇ। ਉਹ ਏਦਾਂ ਗੇੜੇ ਕੱਢ ਕੇ ਹੀ ਨਾ ਇਹਨਾਂ ਨੂੰ ਹੱਥਾਂ 'ਚ ਲੈਣਾ ਪੈਣਾ।
ਮੰਮੀ, ਉਹ ਮਾਵਾਂ ਧੀਆਂ ਨਾ ਬੜੀਆਂ ਤੇਜ਼ ਨੇ, ਹੱਥਾਂ 'ਚ ਨਾ ਆ ਤਾਂ ਜਾਣਗੀਆਂ, ਪਰ ਥੋੜਾ ਟਾਈਮ ਲੱਗੂਗਾ।
ਉਹ ਆਪਾਂ ਨਾ ਜ਼ਿਆਦਾ ਟਾਈਮ ਨਹੀਂ ਲੈਣਾ। ਗੈਰੀ ਨਾ ਆਪਾਂ ਨੂੰ 10 ਦਿਨਾਂ ਦਾ ਟਾਈਮ ਦੇ ਕੇ ਗਿਆ। 10 ਦਿਨਾਂ ਦੇ ਅੰਦਰ ਅੰਦਰ ਨਾ ਆਪਾਂ ਹਰਦੀਪ ਦੇ ਘਰ ਦੀ ਗੇਮ ਪਾਣੀ ਹੈ।
ਚਲੋ ਆ ਗਿਆ ਫਿਰ ਮੈਂ 10 ਮਿੰਟ ਉਧਰ ਗੇੜਾ ਮਾਰ ਕੇ। ਤੁਸੀਂ ਨਾ ਚਾਹ ਬਣਾ ਕੇ ਰੱਖਿਓ, ਤੁਹਾਨੂੰ ਪਤਾ ਮਾਮੀ ਉਹਨਾਂ ਦੀ ਚਾਹ ਨਾ ਮੈਨੂੰ ਪਸੰਦ ਨਹੀਂ ਆਉਂਦੀ।
ਆ ਗਿਆ, ਆ ਗਿਆ, ਨਿਕਲ ਗਿਆ ਘਰੋਂ।
ਵੀਰੇ, ਇੱਕ ਮਿੰਟ ਗੱਲ ਸੁਣਿਓ।
ਹਾਂ, ਜਦੋਂ ਕਿਤੇ ਆਓ ਜਾਓ ਪਹਿਲਾਂ ਹੀ ਆਵਾਜ਼ਾਂ ਮਾਰਨ ਲੱਗ ਜਾਂਦੀ ਆ, ਬੋਲ।
ਮੈਂ ਨਾ ਤੁਹਾਨੂੰ WhatsApp ਤੇ ਦੋ ਗਾਈਡਾਂ ਦੇ ਨਾਮ ਲਿਖੇ ਨੇ ਤੇ ਉਹ ਲੈ ਕੇ ਆਇਓ ਬੁੱਕਸ ਮਾਰਕੀਟ ਤੋਂ। ਆ ਸਹੇਲੀ ਦੀ ਲੈ ਕੇ ਪੜ੍ਹਦੀ ਪਈ ਆ ਤੇ ਉਹ ਮੈਨੂੰ ਗੱਲ-ਗੱਲ ਤੇ ਸੁਣਾਉਂਦੀ ਆ ਕਿ ਉੱਦਾਂ ਤੇ ਤੂੰ ਕਹਿੰਦੀ ਏ ਕਿ ਸਾਡੇ ਕੋਲ ਪੈਸਾ ਬਹੁਤ ਆ, ਗਾਈਡ ਤੇਰੇ ਕੋਲ ਲਿੱਤੀ ਨਹੀਂ ਜਾਂਦੀ। ਆ ਸਵੇਰੇ ਸ਼ਾਮ ਐਨਕਾਂ ਲਾਈ ਫਿਰਦੇ ਹੋ, ਗੱਲ ਕੀ ਆ? ਨਾਲ ਦੀ ਨਾਲ ਆ ਬਾਥਰੂਮ 'ਚ ਐਨਕ ਲਾ ਕੇ ਕੌਣ ਜਾਂਦਾ?
ਇਹ ਮੈਂ ਐਨਕਾਂ ਪਾਵਾਂ ਚਾਹੇ ਨਾ ਪਾਵਾਂ, ਇਹ 'ਚ ਤੈਨੂੰ ਕੀ ਦਿੱਕਤ ਪਰੇਸ਼ਾਨੀ ਹੈ? ਆ ਲੈ ਫੜ ਲੈ, ਰੱਖ ਲੈ ਐਨਕਾਂ। ਗਾਈਡਾਂ ਦੇ ਨਾਂ ਭੇਜੇ ਆ ਨਾ, ਲੈ ਆਉਂਗਾ।
ਆ ਵੀਰੇ ਦੇ ਸੁਭਾਅ 'ਚ ਨਾ ਕਾਫੀ ਚੇਂਜ ਆ ਗਿਆ, ਗੱਲ-ਗੱਲ ਤੇ ਖਿਜਣ ਲੱਗ ਗਿਆ।
ਨਾ ਆ ਕਿੱਥੇ ਗਿਆ? ਗੁੱਸੇ ਹੋਇਆ ਪਿਆ ਸੀ। ਆ ਗੱਲ ਗੱਲ ਤੇ ਖਿਜਣ ਕਿਉਂ ਲੱਗ ਗਿਆ? ਪੱਕਾ ਤੂੰ ਹੀ ਮੁੰਡੇ ਨੂੰ ਕੁਛ ਕਿਹਾ ਹੋਣਾ ਜਿਹੜਾ ਖਿੱਜ ਕੇ ਗਿਆ।
ਮੰਮੀ, ਮੈਂ ਤੇ ਕੁਛ ਨਹੀਂ ਕਿਹਾ ਜਿਹਦੇ ਨਾਲ ਉਹ ਖਿਜਣ। ਮੈਂ ਤੇ ਬਸ ਦੋ ਆਪਣੀਆਂ ਗਾਈਡਾਂ ਕਹੀਆਂ ਸੀ ਆ, ਤੇ ਨਾਲੇ ਮੈਂ ਇਹ ਕਿਹਾ ਸੀ ਸਵੇਰੇ ਸ਼ਾਮ ਐਨਕ ਲਾਈ ਫਿਰਦੇ ਹੋ ਤੇ ਹੁਣ ਬਾਹਰ ਹਨੇਰਾ ਹੋਣ ਵਾਲਾ। ਇੰਨੀ ਗੱਲ ਤੇ ਉਹ ਖਿੱਝ ਗਏ ਤੇ ਚਲੇ ਗਏ।
ਆ ਨਵਾਂ ਨਵਾਂ ਨਾ ਉਹਨੂੰ ਸ਼ੌਂਕ ਚੜਿਆ ਆ ਐਨਕਾਂ ਲਾਉਣ ਦਾ, ਤੇ ਲਾ ਲੈਣ ਦੇ, ਤੂੰ ਕਿਉਂ ਉਹਨੂੰ ਖਜਾਨੀ ਹੁੰਨੀ ਏ?
ਠੀਕ ਆ ਮੰਮੀ, ਠੀਕ ਆ, ਅੱਗੇ ਤੋਂ ਮੈਂ ਨਹੀਂ ਕੁਛ ਕਹਿੰਦੀ। ਆ ਪਈਆਂ ਤੁਹਾਡੇ ਮੁੰਡੇ ਦੀਆਂ ਕੀਮਤੀ ਐਨਕਾਂ, ਆਊਗਾ ਤੇ ਦੇ ਦਿਓ।
ਚਲ ਐਨਕਾਂ ਕਰ ਸਾਈਡ ਤੇ, ਤੇ ਆ ਕਾਪੀ ਵੀ ਕਰ ਸਾਈਡ ਤੇ, ਤੇ ਆ ਮੈਂ ਤੈਨੂੰ ਹਿਸਾਬ ਦੇਨੀ ਆ ਤੇ ਓਦਾਂ ਓਦਾਂ ਲਿਖ ਲੈ।
ਹਾਂਜੀ, ਬੋਲੋ।
ਪਹਿਲੇ ਲਿਖ 25,000, ਫਿਰ ਲਿਖ 15,000, ਫਿਰ ਲਿਖ 30,000, ਤੇ ਹੁਣ ਲਿਖ ਲਵਪ੍ਰੀਤ 50,000। ਤੇ ਇਹ ਸਾਰਾ ਟੋਟਲ ਕਰਕੇ ਨਾ ਮੈਨੂੰ ਦੱਸ ਕਿੰਨੇ ਪੈਸੇ ਹੋ ਗਏ।
ਮੰਮੀ, ਇਹ ਤੇ ਹੋ ਗਿਆ 1,20,000।
ਮੇਰੇ ਕੋਲ ਪਿਆ ਸੀ 1.5 ਲੱਖ, ਤੇ 1,20,000 ਨਾ ਅੱਜ ਕਿਸੇ ਨੇ ਵਿਆਜੀ ਲੈ ਲਿਆ, ਤੇ ਮੇਰੇ ਕੋਲ ਹੋਣਾ ਚਾਹੀਦਾ ਸੀ 30,000, ਤੇ ਮੇਰੇ ਪਿਆ 15,000, ਤੇ 15,000 ਕੌਣ ਲੈ ਗਿਆ?
ਮੰਮੀ, ਤੁਸੀਂ ਸਵੇਰੇ ਮੈਨੂੰ 4500 ਰੁਪਇਆ ਦਿੱਤਾ ਸੀ, ਜਿਹੜੇ ਮੈਂ ਕਾਲਜ ਦਿੱਤੇ ਆ, ਉਹ ਤੁਸੀਂ ਗਿਣੇ ਆ?
ਹਾਏ ਹਾਏ, ਆਹ ਤਾਂ ਮੈਨੂੰ ਯਾਦ ਹੀ ਨਹੀਂ ਸੀ ਵੀ ਤੈਨੂੰ ਵੀ 4500 ਦਿੱਤਾ ਹੈ।
ਚੱਲ ਠੀਕ ਹੈ, 4500 ਤੂੰ ਲੈ ਲਿਆ, ਬਾਕੀ 10,500 ਰੁਪਏ ਬਚਦਾ ਹੈ, ਤੇ ਉਹ ਕਿੱਥੇ ਗਏ?
500 ਰੁਪਇਆ ਸਵੇਰੇ ਮੰਮੀ ਤੁਸੀਂ ਬਾਹਰ ਕਿਸੇ ਨੂੰ ਦਿੱਤਾ।
ਅੱਛਾ, ਉਹ ਡਸਟਬਿਨ, ਵਾਈਪਰ, ਉਹ ਸਮਾਨ ਮੈਨੂੰ ਲੱਗਦਾ ਮੈਂ ਖਰੀਦ ਲਿਆ ਸੀ। ਤੇ ਫਿਰ 10,000 ਕਿੱਥੇ ਗਿਆ?
ਜਿੱਦਾਂ ਹੁਣ ਮੰਮੀ 5000 ਯਾਦ ਆ ਗਿਆ ਨਾ, ਉਵੇਂ 10,000 ਵੀ ਯਾਦ ਆ ਜਾਊਗਾ। ਆ ਜ਼ਿਆਦਾ ਵੱਡੀ ਅਮਾਉਂਟ ਨਹੀਂ ਹੈਗੀ, ਤੁਸੀਂ ਐਵੇਂ ਟੈਨਸ਼ਨ ਲਈ ਜਾਂਦੇ ਹੋ।
ਟੈਨਸ਼ਨ ਨਾ ਲਵਪ੍ਰੀਤ ਮੈਂ ਤਾਂ ਲੈ ਰਹੀ ਹਾਂ, ਥੋੜੇ ਦਿਨ ਹੋ ਗਏ ਨੇ ਘਰੋਂ ਨਾ ਪੈਸੇ ਗਾਇਬ ਹੋ ਰਹੇ ਨੇ। ਜਿੱਥੇ ਮੈਂ ਪੈਸੇ ਰੱਖਦੀ ਹਾਂ ਨਾ, ਉੱਥੇ ਤੇ ਕਿਸੇ ਨੂੰ ਪਤਾ ਵੀ ਨਹੀਂ। ਕਦੇ 10,000, ਕਦੇ 15,000, ਕਦੇ 5,000 ਵਿੱਚੋਂ ਗਾਇਬ ਹੋ ਰਹੇ ਨੇ ਪੈਸੇ। ਤੇ ਆਪਾਂ ਤਿੰਨ ਜਣੇ ਆ ਘਰ 'ਚ, ਗੈਰੀ ਤੇ ਤੂੰ ਤੇ ਮੈਂ, ਤੇ ਚੌਥੇ ਬੰਦੇ ਨੂੰ ਪਤਾ ਹੀ ਨਹੀਂ ਵੀ ਸਾਡੇ ਘਰ ਪੈਸੇ ਕਿੱਥੇ ਪਏ ਨੇ। ਜੇ ਆਂਦਾ ਵੀ ਨਾ ਚੌਥਾ ਬੰਦਾ, ਤੇ ਉਹ ਬੱਬੂ ਆਂਦਾ ਹੈ, ਉਹਨੂੰ ਮੈਂ ਬਾਹਰੋਂ ਬਾਹਰ ਹੀ ਭੇਜ ਦਿੰਨੀ ਆ।
ਮੰਮੀ, ਘਰ ਦਾ ਮਾਹੌਲ ਨਾ ਕਾਫੀ ਟਾਈਮ ਤੋਂ ਬਦਲਿਆ ਹੋਇਆ, ਬਸ ਇੱਕ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਸੀ।
ਮੈਂ ਸਮਝੀ ਨਹੀਂ, ਤੂੰ ਕਹਿਣਾ ਕੀ ਚਾਹਨੀ ਏ?
ਮੈਂ ਤਾਂ ਮੰਮੀ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਆ ਕਿ ਤੁਹਾਡਾ ਮੁੰਡਾ ਨਾ ਕੁਛ ਕੁ ਦਿਨਾਂ ਤੋਂ ਬਦਲਿਆ ਪਿਆ, ਉਹਦਾ ਰਹਿਣਾ ਸਹਿਣਾ, ਖਾਣਾ ਪੀਣਾ ਸਭ ਕੁਝ ਬਦਲਿਆ ਪਿਆ ਵਾ, ਗੱਲ ਗੱਲ ਤੇ ਖਿਜਣ ਲੱਗ ਜਾਂਦਾ, ਬਸ ਤੁਹਾਨੂੰ ਹੀ ਨਹੀਂ ਦਿਖਦਾ ਪਿਆ।
ਨਾ ਤੂੰ ਕੀ ਕਹਿ ਰਹੀ ਏ? ਘਰ ਦਾ ਮਾਹੌਲ ਬਦਲਿਆ ਪਿਆ ਹੈ, ਮੁੰਡਾ ਬਦਲਿਆ ਪਿਆ ਹੈ। ਤੇਰਾ ਕੀ ਮਤਲਬ ਹੈ ਵੀ ਜਿਹੜੇ ਮੇਰੇ ਪੈਸੇ ਨੇ ਚੋਰੀ ਹੋ ਰਹੇ, ਉਹ ਗੈਰੀ ਕਰਦਾ ਹੈ?
ਹਾਂਜੀ ਹਾਂਜੀ ਮੰਮੀ, ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਗੈਰੀ ਵੀਰਾ ਨਾ ਪੈਸਿਆਂ ਨੂੰ ਹੱਥ ਮਾਰਦਾ ਪਿਆ।
ਇੱਕ ਮਾਰਾਂਗੀ ਖਿੱਚ ਕੇ ਥੱਪੜ। ਉਹ ਮੁੰਡੇ ਨੂੰ ਜਦੋਂ ਵੀ ਪੈਸਿਆਂ ਦੀ ਲੋੜ ਹੁੰਦੀ ਹੈ ਨਾ, ਉਹ ਮੇਰੇ ਕੋਲੋਂ ਮੰਗਦਾ ਹੈ। ਬਾਹਰੋਂ ਸਾਰੇ ਪੈਸੇ ਇਕੱਠੇ ਕਰਕੇ ਨਾ ਉਹ ਮੇਰੇ ਹੱਥ ਤੇ ਰੱਖਦਾ ਆ। ਕਿਤਾਬਾਂ ਪੜ੍ਹ ਪੜ੍ਹ ਕੇ ਨਾ ਤੇਰਾ ਦਿਮਾਗ ਮੈਨੂੰ ਲੱਗਦਾ ਖਾਲੀ ਹੋ ਗਿਆ, ਜਿਹੜਾ ਮੁੰਡੇ ਦੇ ਇਲਜ਼ਾਮ ਲਾਨੀ ਪਈ ਏ। ਐਨਾ ਚਿਰ ਹੋ ਗਿਆ ਆਪਾਂ ਨੂੰ ਕੰਮ ਕਰਦੇ ਆਂ, ਅੱਜ ਤੱਕ ਵੀ ਕਦੇ ਮੁੰਡੇ ਨੇ ਮੇਰੇ ਨਾਲ ਹੇਰਾਫੇਰੀ ਨਹੀਂ ਕੀਤੀ।
ਤੇ ਜਦੋਂ ਮੰਮੀ ਘਰ 'ਚ ਆਪਾਂ ਰਹਿੰਦੇ ਤਿੰਨ ਜਾਣੇ ਆ, ਤੇ ਫਿਰ ਪੈਸੇ ਕੌਣ ਚੱਕ ਸਕਦਾ?
ਮੇਰਾ ਤਾਂ ਨਾ ਸ਼ੱਕ ਤੇਰੇ ਉੱਤੇ ਜਾ ਰਿਹਾ ਆ। ਪਿਛਲੇ ਮਹੀਨੇ ਨਾ ਤੂੰ ਆ ਮੋਟੀਆਂ-ਮੋਟੀਆਂ ਦੋ ਜੈਕਟਾਂ ਲਿਆਈ ਏ ਤੇ ਦੋ ਸੂਟ ਲਿਆਈ ਏ, ਤੇ ਇੱਕ ਸੂਟ ਨਾ ਤੂੰ ਮੇਰੇ ਵਾਸਤੇ ਲਿਆਈ ਏ। ਉਹ ਤਾਂ ਲਿਆਈ ਹੋਣੀ ਏ ਕਿ ਮੰਮੀ ਨੂੰ ਨਾ ਪਤਾ ਨਾ ਚੱਲੇਗਾ।
ਆ ਮੰਮੀ, ਜਿਹੜੀਆਂ ਮੈਂ ਜੈਕਟਾਂ, ਸੂਟ ਤੇ ਤੁਹਾਡਾ ਸੂਟ ਲੈ ਕੇ ਆਈ ਆ, ਇਹਦਾ ਟੋਟਲ ਬਿੱਲ ਬਣਿਆ ਸੀ 13,400, ਤੇ ਆਪਣੇ ਮੁੰਡੇ ਨੂੰ ਪੁੱਛ ਲਿਓ, ਉਹਨੇ ਆਨਲਾਈਨ ਪੇਮੈਂਟ ਕੀਤੀ ਸੀ।
ਤੇ ਜਾਂ ਫਿਰ ਤੂੰ ਪੈਸੇ ਚੱਕ ਕੇ ਨਾ ਕਾਲਜ ਦੇ ਵਿੱਚ ਆ ਕੁੜੀਆਂ ਨੂੰ ਨਾ ਪਾਰਟੀ ਦਿੱਤੀ ਹੋਣੀ ਏ, ਉਹਨਾਂ ਦੇ ਅੱਗੇ ਨਾ ਫੜਾ ਮਾਰਦੀ ਹੋਏਗੀ ਵੀ ਅਸੀਂ ਬੜੇ ਪੈਸਿਆਂ ਵਾਲੇ ਆ।
ਮੰਮੀ, ਵਿੱਦਿਆ ਪੜ੍ਹਾਈ ਦੀ ਸਹੁੰ ਲੱਗੇ, ਮੈਂ ਨਾ ਤੁਹਾਡਾ 1 ਰੁਪਿਆ ਵੀ ਨਹੀਂ ਚੱਕਿਆ ਹੈਗਾ। ਤੇ ਮੈਂ ਗੈਰੀ ਵੀਰੇ ਦੀ ਗੱਲ ਤੁਹਾਡੇ ਨਾਲ ਤਾਂ ਕੀਤੀ ਆ ਕਿਉਂਕਿ ਵੀਰਾ ਨਾ ਬਹੁਤ ਚਿਰ ਹੋ ਗਿਆ ਬਦਲੀ ਜਾਂਦੇ ਆ, ਜਾਂ ਤੇ ਸਾਰਾ ਦਿਨ ਬਾਹਰ ਰਹਿੰਦਾ ਤੇ ਜੇ ਘਰੇ ਰਹਿੰਦਾ ਵਾ ਤੇ ਉੱਪਰ ਕਮਰੇ 'ਚ ਰਹਿੰਦਾ ਵਾ। ਤੁਸੀਂ ਦੱਸੋ, ਇਹ ਗੱਲ ਸੱਚੀ ਆ ਕਿ ਝੂਠੀ?
ਉਹਨੇ ਨਾ ਬਾਜ਼ਾਰ ਵਿੱਚੋਂ ਪੈਸੇ ਲੈਣੇ ਹੁੰਦੇ ਐ, ਤੇ ਜਦੋਂ ਕਿਸੇ ਨੇ ਆਨਾਕਾਨੀ ਕਰਦਾ ਹੈ ਤੇ ਫਿਰ ਉਹਨੇ ਨਾ ਗਾਲ ਕੱਢ ਕੇ ਗੱਲ ਕਰਨੀ ਹੁੰਦੀ ਏ, ਤੇ ਫਿਰ ਥੱਲੇ ਤੂੰ ਤੇ ਮੈਂ ਹੁੰਨੇ ਆ, ਤੇਰੇ ਸਾਹਮਣੇ ਮੇਰੇ ਸਾਹਮਣੇ ਉਹਨੇ ਗਾਲ ਤਾਂ ਕੱਢਣੀ ਨਹੀਂ ਹੁੰਦੀ। ਉਹ ਅਲੱਗ ਕਮਰੇ 'ਚ ਬੈਠ ਕੇ ਨਾ ਫੇਰ ਗੱਲ ਕਰਦਾ ਫੋਨ ਤੇ। ਐਵੇਂ ਹੀ ਤੂੰ ਮੇਰੇ ਮੁੰਡੇ ਉੱਤੇ ਨਾ ਚੋਰੀ ਦਾ ਇਲਜ਼ਾਮ ਲਾਈ ਜਾਨੀ ਏ।
ਗੱਲ ਮੰਮੀ ਇਲਜ਼ਾਮ ਦੀ ਨਹੀਂ ਹੈਗੀ, ਤੁਹਾਡਾ ਮੁੰਡਾ ਨਾ ਗਲਤ ਰਾਹੇ ਤੁਰ ਗਿਆ, ਨਸ਼ਿਆਂ ਤੇ ਲੱਗ ਗਿਆ ਉਹ।
ਆ ਜੁੱਤੀ ਪਈ ਇੱਥੇ ਕਿੱਥੇ? ਮੈਂ ਤੇਰੇ ਖਿੱਚ ਕੇ ਮਾਰਾਂ। ਕਦੇ ਤੂੰ ਉਹਨੂੰ ਚੋਰ ਕਹੀ ਜਾਨੀ, ਕਦੇ ਉਹਨੂੰ ਤੂੰ ਨਸ਼ੇੜੀ ਕਹੀ ਜਾਨੀ ਏ। ਅਕਲ ਹੈਗੀ ਕਿ ਨਹੀਂ?
ਆ ਮੇਰੇ ਚੱਪਲ ਮਾਰਨ ਨਾਲ ਜਾਂ ਥੱਪੜ ਮਾਰਨ ਨਾਲ ਤੁਹਾਡਾ ਮੁੰਡਾ ਨਾ ਸਹੀ ਰਾਹੇ ਨਹੀਂ ਆ ਜਾਣਾ। ਹੁਣ ਵੀ ਸਮਾਂ ਵਾ, ਸੁਧਾਰ ਲਓ ਉਹਨੂੰ, ਨਹੀਂ ਤੇ ਪਛਤਾਓਗੇ।
ਤੇਰੇ ਕਹਿਣ ਦਾ ਕੀ ਮਤਲਬ ਵੀ ਮੇਰਾ ਮੁੰਡਾ ਕਮਰੇ 'ਚ ਬੈਠਾ ਰਹਿੰਦਾ ਹੈ ਤੇ ਉਹ ਨਸ਼ਾ ਕਰਦਾ ਰਹਿੰਦਾ ਹੈ? ਐਨਕਾਂ ਲਾਈਆਂ ਹੋਈਆਂ ਤੇ ਨਸ਼ਾ ਕੀਤਾ ਹੁੰਦਾ ਹੈ। ਮੈਨੂੰ ਤੇ ਇਸ ਤਰ੍ਹਾਂ ਦਾ ਨਾ ਕੁਛ ਨਹੀਂ ਲੱਗਦਾ।
ਕੋਈ ਗੱਲ ਨਹੀਂ ਮੰਮੀ, ਹਲੇ ਤੁਹਾਡੇ ਮੁੰਡੇ ਦਾ ਨਾ ਸਟਾਰਟਅਪ ਆ, ਤੇ ਜਦੋਂ ਉਹ ਇਸ ਦਲਦਲ 'ਚ ਫਸ ਗਿਆ ਉਦੋਂ ਕੱਢਿਓ ਤੇ ਉਹਨੇ ਨਿਕਲਣਾ ਨਹੀਂ, ਫਿਰ ਪਛਤਾਈ ਜਾਇਓ।
ਜੇ ਦੁਬਾਰਾ ਮੁੰਡੇ ਬਾਰੇ ਕੁਛ ਕਿਹਾ ਨਾ, ਆ ਤੇਰੀਆਂ ਸਾਰੀਆਂ ਕਿਤਾਬਾਂ ਨੂੰ ਮੈਂ ਗਲੀ 'ਚ ਰੱਖ ਕੇ ਨਾ ਮਿੱਟੀ ਦਾ ਤੇਲ ਪਾ ਕੇ ਫੂਕ ਦੇਣੀਆਂ ਨੇ। ਨਾ ਤੈਨੂੰ ਅਸੀਂ ਪੜ੍ਹਾਉਂਦੇ ਪਏ ਆਂ ਤੇ ਤੂੰ ਮੈਨੂੰ ਹੀ ਪੜ੍ਹਨੇ ਪਾਇਆ ਹੋਇਆ।
ਮੈਂ ਨਹੀਂ ਤੁਹਾਨੂੰ ਪੜ੍ਹਾਉਂਦੀ ਪਈ, ਤੁਹਾਡਾ ਮੁੰਡਾ ਹੀ ਆਪਾਂ ਦੋਨਾਂ ਨੂੰ ਪੜ੍ਹਾਈ ਜਾਂਦਾ ਵਾ। ਇੱਕ ਵਾਰੀ ਜਾ ਕੇ ਨਾ ਉੱਪਰ ਨਿਗਾਹ ਮਾਰ ਕੇ ਆਓ, ਕਮਰੇ ਨੂੰ ਤਾਲਾ ਲੱਗਿਆ ਹੋਇਆ। ਜੇ ਅੰਦਰ ਕੁਝ ਗਲਤ ਹੈ ਤੇ ਤਾਂ ਹੀ ਤਾਲਾ ਲੱਗਿਆ ਹੋਇਆ ਹੈ। ਤੇ ਜਦੋਂ ਕਮਰੇ ਦਾ ਤਾਲਾ ਖੁੱਲ੍ਹਿਆ ਹੁੰਦਾ ਤੇ ਉਦੋਂ ਗੈਰੀ ਵੀਰਾ ਅੰਦਰ ਹੁੰਦਾ ਤੇ ਦੂਜੇ ਕਿਸੇ ਨੂੰ ਅੰਦਰ ਜਾਣ ਨਹੀਂ ਦਿੰਦਾ। ਜੇ ਫਿਰ ਵੀ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਤੇ ਫਸੀ ਜਾਣ ਦਿਓ ਆਪਣੇ ਮੁੰਡੇ ਨੂੰ ਦਲਦਲ 'ਚ। ਮੰਨਦੀ ਹਾਂ ਮਾੜਾ ਮੋਟਾ ਐਬ ਤੇ ਹਰ ਇੱਕ ਬੰਦੇ ਨੂੰ ਹੁੰਦਾ, ਪਰ ਤੁਹਾਡੇ ਮੁੰਡੇ ਨੂੰ ਐਬ ਉਹ ਲੱਗਦਾ ਪਿਆ ਵਾ ਜਿਹਦੇ ਨਾਲ ਬੰਦੇ ਦੀ ਜ਼ਿੰਦਗੀ ਜਾਂ ਤੇ ਨਰਕ ਬਣ ਜਾਂਦੀ ਏ ਤੇ ਜਾਂ ਜ਼ਿੰਦਗੀ ਖਤਮ ਹੋ ਜਾਂਦੀ ਏ।
ਦੁਬਾਰਾ ਮੇਰੇ ਮੁੰਡੇ ਵਾਸਤੇ ਕੁਛ ਬੋਲੀ ਨਾ, ਉਹ ਨਾਸਾਂ ਭੰਨ ਦੂੰਗੀ ਤੇਰੀਆਂ।
ਆ ਜਿਹੜਾ ਥੱਪੜ ਮੰਮੀ ਤੁਸੀਂ ਮੇਰੇ ਮਾਰਿਆ ਨਾ, ਜੇ ਟਾਈਮ ਰਹਿੰਦੇ ਤੁਸੀਂ ਆਪਣੇ ਮੁੰਡੇ ਦੇ ਮਾਰ ਦੋ ਨਾ, ਤੇ ਕੀ ਪਤਾ ਤੁਹਾਡਾ ਮੁੰਡਾ ਹੀ ਸੁਧਰ ਜੇ।